ਚਰਨਜੀਤ ਸਿੰਘ ਚੰਨੀ ਬਣਨਗੇ ਪੰਜਾਬ ਕਾਂਗਰਸ ਦੇ ਪ੍ਰਧਾਨ। ਚੰਨੀ ਨੇ ਗੇਮ ਪਾ ਦਿੱਤੀ ਹੈ। ਆਖਰਕਾਰ ਪ੍ਰਤਾਪ ਬਾਜਵਾ, ਸੁੱਖੀ ਰੰਧਾਵਾ, ਵੜਿੰਗ ਤੇ ਭਾਰਤ ਭੂਸ਼ਣ ਆਸ਼ੂ, ਵਿਜੇਂਦਰ ਸਿੰਗਲਾ ਨੂੰ ਪਿੱਛੇ ਛੱਡਦਿਆਂ ਹੋਇਆਂ ਚੰਨੀ ਪੰਜਾਬ ਕਾਂਗਰਸ ਦੇ ਪ੍ਰਧਾਨ ਦੀ ਰੇਸ 'ਚ ਅੱਗੇ ਨਿਕਲਦੇ ਹੋਏ ਨਜ਼ਰ ਆ ਰਹੇ ਨੇ। ਚੰਨੀ ਪ੍ਰਧਾਨ ਬਣਨ ਜਾ ਰਹੇ ਨੇ ਤੇ ਉਹੀ ਮੁੱਖ ਮੰਤਰੀ ਬਣਨਗੇ। ਇਸ ਨੂੰ ਲੈ ਕੇ ਕਈ ਪ੍ਰਕਾਰ ਦੀਆਂ ਚਰਚਾਵਾਂ ਦਾ ਬਾਜ਼ਾਰ ਗਰਮ ਹੈ। ਇੱਕ ਤਾਜ਼ਾ ਖਬਰ ਨਿਕਲੀ ਹੈ, ਉਹ ਤੁਹਾਨੂੰ ਦੱਸਣੀ ਆ। ਤੁਸੀਂ ਜੁੜਿਓ Lok Point News ਦੇ ਨਾਲ, ਮੈਂ ਹਰਿੰਦਰ ਬਾਜਵਾ। ਮੈਂ ਤੁਹਾਨੂੰ ਕਈ ਦਿਨਾਂ ਤੋਂ ਇੱਕ ਖਬਰ ਦੇ ਰਿਹਾ, ਕੋਸ਼ਿਸ਼ ਕਰਦੇ ਹਾਂ ਕਿ ਉਸ ਦੀ ਤਹਿ ਤੱਕ ਜਾਣ ਦੀ ਹਮੇਸ਼ਾ ਕੋਸ਼ਿਸ਼ ਕਰੀਏ। ਖਬਰ ਨਿਕਲ ਕੇ ਆ ਰਹੀ ਹੈ ਕਿ ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਦੇ ਵਿੱਚ ਵੱਡਾ ਫੇਰਬਦਲ ਹੋਣ ਜਾ ਰਿਹਾ। ਪੰਜਾਬ ਕਾਂਗਰਸ ਦਾ ਪ੍ਰਧਾਨ ਵੀ ਬਦਲਿਆ ਜਾਣਾ ਹੈ। ਨਵੇਂ ਇੰਚਾਰਜ ਭੁਪੇਸ਼ ਬਘੇਲ ਲਾ ਦਿੱਤੇ ਗਏ ਨੇ। ਭੁਪੇਸ਼ ਬਘੇਲ ਦੇ ਆਉਣ ਤੋਂ ਬਾਅਦ ਪੰਜਾਬ ਦੇ ਅੰਦਰ ਨਵੀਆਂ ਸਫਬੰਦੀਆਂ ਸ਼ੁਰੂ ਹੋ ਗਈਆਂ ਨੇ। ਪ੍ਰਧਾਨ ਵਾਲੀ ਕੁਰਸੀ ਨੂੰ ਹੱਥ ਪਾਉਣ ਲਈ ਪੰਜਾਬ ਕਾਂਗਰਸ ਦੇ ਕਈ ਵੱਡੇ ਆਗੂ ਤਰਲੋ ਮੱਛੀ ਨੇ, ਕਈ ਧੜੇ ਤਰਲੋ ਮੱਛੀ ਨੇ। ਹਰ ਕੋਈ ਆਪਣਾ ਧੜਾ ਆਪਣੇ ਆਗੂ ਨੂੰ ਬਣਾਉਣ ਦੇ ਲਈ ਹਰ ਹਿੱਲਾ ਵਰਤਣਾ ਚਾਹੁੰਦਾ। ਪਰ ਖਬਰ ਜੋ ਆ ਰਹੀ ਹੈ, ਜੋ ਸੋਰਸਸ ਕਨਫਰਮ ਕਰਨ ਦੀ ਕੋਸ਼ਿਸ਼ ਕਰ ਰਹੇ ਨੇ ਤੇ ਮੀਡੀਆ ਰਿਪੋਰਟਾਂ ਜਿਸ ਦੀ ਗਵਾਹੀ ਭਰਦੀਆਂ ਨੇ, ਉਹ ਇਹ ਹੈ ਕਿ ਚਰਨਜੀਤ ਸਿੰਘ ਚੰਨੀ ਲੌਬਿੰਗ ਕਰ ਰਹੇ ਨੇ ਤੇ ਉਸ ਲੌਬਿੰਗ ਦੇ ਵਿੱਚ ਕਾਫੀ ਅੱਗੇ ਨਿਕਲਦੇ ਹੋਏ ਵੀ ਨਜ਼ਰ ਆ ਰਹੇ ਨੇ। ਕਾਂਗਰਸ ਫਿਲਹਾਲ ਭੰਬਲ ਭੂਸੇ 'ਚ ਹੈ ਕਿ ਅਸੀਂ ਕਰਨਾ ਕੀ ਹੈ। ਕਾਂਗਰਸ ਦਾ ਉਹ ਹਾਲ ਹੈ ਕਿ ਇੱਧਰ ਜਾਈਏ, ਉੱਧਰ ਜਾਈਏ, ਕਿ ਮੰਜੀ ਕਿੱਥੇ ਡਾਹੀਏ। ਕਾਂਗਰਸ ਨੂੰ ਮੰਜੀ ਡਾਹੁਣ ਲਈ ਫਿਲਹਾਲ ਥਾਂ ਨਹੀਂ ਲੱਭ ਰਹੀ। ਸਵਾਲ ਇਹ ਹੈ ਕਿ ਕਾਂਗਰਸੀ ਕਰਨ ਕੀ? ਜੇਕਰ ਭਾਰਤੀ ਜਨਤਾ ਪਾਰਟੀ ਦੀ ਸ਼ਾਰਪ ਹੁੰਦੀ, ਤਿੱਖੀ ਹੁੰਦੀ ਰਾਜਨੀਤੀ ਨੂੰ ਦੇਖਿਆ ਜਾਵੇ, ਆਮ ਆਦਮੀ ਪਾਰਟੀ ਦੇ ਵੱਲੋਂ ਗੋਲਬੰਦੀ ਕਰਨ ਦੀਆਂ ਕੋਸ਼ਿਸ਼ਾਂ ਦੇਖੀਆਂ ਜਾਣ, ਉਸ ਦਰਮਿਆਨ ਕਾਂਗਰਸ ਕਾਫੀ ਉਲਝੀ ਹੋਈ ਹੈ। ਕਾਂਗਰਸ ਲਈ 2027 ਦੀ ਲੜਾਈ ਸਾਹਮਣੇ ਹੈ। ਹਾਲ ਹੀ ਵਿੱਚ ਇਸ ਨੂੰ ਉਹ ਜਿੱਤਣਾ ਵੀ ਚਾਹੁੰਦੀ ਹੈ, ਹਰ ਹਾਲ 'ਚ ਜਿੱਤਣਾ ਚਾਹੁੰਦੀ ਹੈ, ਪਰ ਇਸ ਲਈ ਕਿਸ ਤਰ੍ਹਾਂ ਨਾਲ ਜਾਤ ਆਧਾਰਿਤ ਸਮੀਕਰਨ ਬਣਾ ਕੇ ਅੱਗੇ ਵਧਿਆ ਜਾਵੇ, ਇਹ ਤੈਅ ਕਰਨਾ ਬਹੁਤ ਜ਼ਰੂਰੀ ਕਾਂਗਰਸ ਨੂੰ ਲੱਗ ਰਿਹਾ। ਕਾਂਗਰਸ ਦੇ ਮੌਜੂਦਾ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ, ਉਹਨਾਂ ਦੀ ਅਗਵਾਈ 'ਚ ਪਾਰਟੀ ਨਾ ਸਿਰਫ ਲੋਕ ਸਭਾ ਚੋਣਾਂ 'ਚ ਚੰਗਾ ਪ੍ਰਦਰਸ਼ਨ ਕਰ ਚੁੱਕੀ ਹੈ, ਬਲਕਿ ਨਗਰ ਨਿਗਮ ਚੋਣਾਂ ਦੇ ਵਿੱਚ ਵੀ ਸੱਤਾ ਦੀ ਐਡੀ ਵੱਡੀ ਵਰਤੋਂ ਦੇ ਬਾਵਜੂਦ ਕਾਂਗਰਸ ਨੇ ਅੱਛਾ ਪ੍ਰਦਰਸ਼ਨ ਕੀਤਾ। ਸ਼ਹਿਰਾਂ ਦੇ ਵਿੱਚ ਬੀਜੇਪੀ ਨੂੰ ਪਛਾੜ ਕੇ ਉਹ ਵੱਡੀ ਪਾਰਟੀ ਬਣੀ, ਖਾਸ ਕਰਕੇ ਫਗਵਾੜਾ ਤੇ ਅੰਮ੍ਰਿਤਸਰ ਦੇ ਵਿੱਚ, ਲੁਧਿਆਣਾ ਦੇ ਵਿੱਚ ਵੀ ਠੀਕ ਪ੍ਰਦਰਸ਼ਨ ਰਿਹਾ ਤੇ ਜਲੰਧਰ 'ਚ ਵੀ। ਕਮੋਬੇਸ਼ ਪਟਿਆਲਾ 'ਚ ਉਸ ਤਰ੍ਹਾਂ ਨਾਲ ਨਹੀਂ ਕਰ ਸਕੀ, ਉੱਥੇ ਸੰਗਠਨ ਜਥੇਬੰਦਕ ਤੌਰ ਤੇ ਲੜਾਈ 'ਚ ਕਮਜ਼ੋਰ ਨਜ਼ਰ ਆਈ। ਤੇ ਜੇ ਨਗਰ ਕੌਂਸਲਾਂ, ਨਗਰ ਪਾਲਿਕਾ, ਨਗਰ ਪੰਚਾਇਤਾਂ 'ਚ ਵੀ ਦੇਖੀਏ ਤਾਂ ਕਾਫੀ ਜਗ੍ਹਾ ਕਾਂਗਰਸ, ਜਿਵੇਂ ਕਿ ਮੁੱਖ ਮੰਤਰੀ ਦੇ ਗੜ੍ਹ ਸੰਗਰੂਰ 'ਚ ਪਹਿਲੀ ਵੱਡੀ ਵੱਡੀ ਸਿਆਸੀ ਪਾਰਟੀ ਬਣੀ।
ਇਸੇ ਤਰ੍ਹਾਂ ਨਾਲ ਬਾਕੀ ਥਾਵੇਂ। ਪਰ ਹੁਣ ਚਰਚਾ ਇਹ ਹੈ ਕਿ ਕਾਂਗਰਸ ਗੁਣੀਆਂ ਪਾਉਣ ਦੀ ਤਿਆਰੀ ਦੇ ਵਿੱਚ ਹੈ, ਜਮ੍ਹਾਂ ਘਟੋ ਕਰਕੇ ਦੇਖਣ ਦੀ ਕੋਸ਼ਿਸ਼ ਕਰ ਰਹੀ ਹੈ ਕਿ ਇਹਦੇ ਬਰਾਬਰ ਕੀ ਨਿਕਲਣਾ। ਦੇਖੋ, ਆਮ ਆਦਮੀ ਪਾਰਟੀ ਨੇ ਅਮਨ ਅਰੋੜਾ ਨੂੰ ਲਿਆ ਕੇ ਹਿੰਦੂ ਕਾਡਰ ਖੇਡਿਆ ਹੈ, ਇਹਦੇ ਵਿੱਚ ਕੋਈ ਹੁਣ ਦੋ ਰਾਏ ਨਹੀਂ ਬਾਕੀ ਬਚਦੀ। ਭਾਰਤੀ ਜਨਤਾ ਪਾਰਟੀ ਕੰਨੀ ਸ਼ਹਿਰੀ ਤੇ ਪੇਂਡੂ ਦੋਵੇਂ ਤਰ੍ਹਾਂ ਦਾ ਹਿੰਦੂ ਵੋਟਰ ਖਿਸਕਿਆ ਹੈ। ਸ਼ਹਿਰੀ ਪਹਿਲਾਂ ਹੀ ਕਾਫੀ ਵੱਡੇ ਪੱਧਰ ਤੇ ਉਧਰ ਭੁਗਤਦਾ ਸੀ ਤੇ ਪੇਂਡੂ ਹਿੰਦੂ ਵੋਟਰ ਦੇ ਵਿੱਚ ਵੀ ਜਿਹੜਾ ਕਹਿ ਲਈਏ ਕਿ ਇੱਕ ਤਰ੍ਹਾਂ ਨਾਲ ਤਿਲਕਣਬਾਜ਼ੀ ਦੇਖਣ ਨੂੰ ਮਿਲਦੀ ਹੈ ਤੇ ਉਹ ਗਿਆ ਹੈ। ਇਸ ਨੂੰ ਰੋਕਣ ਦੇ ਲਈ ਤੇ ਹਿੰਦੂ ਵੋਟਰ ਨੂੰ ਆਪਣੇ ਵੱਲ ਕਰਨ ਦੇ ਲਈ ਕਿਹਾ ਜਾ ਰਿਹਾ ਕਿ ਕਾਂਗਰਸ ਹਿੰਦੂ ਚਿਹਰੇ ਤੇ ਦਾਅ ਖੇਡ ਸਕਦੀ ਹੈ। ਫਿਰ ਕਾਂਗਰਸ ਦੋ ਤਿੰਨ ਕੈਲਕੂਲੇਸ਼ਨਾਂ ਹੋਰ ਲਾ ਰਹੀ ਹੈ ਕਿ ਦੇਖੋ ਜੀ, ਮੁੱਖ ਮੰਤਰੀ ਤਾਂ ਜੱਟ ਸਿੱਖ ਹੈ, ਸ਼੍ਰੋਮਣੀ ਅਕਾਲੀ ਦਲ ਦਾ ਲਗਭਗ ਸੁਖਬੀਰ ਸਿੰਘ ਬਾਦਲ ਪ੍ਰਧਾਨ ਬਣ ਜਾਣਗੇ, ਜਿਸ ਪ੍ਰਕਾਰ ਉਹਨਾਂ ਨੇ ਬਗਾਵਤ ਕੀਤੀ ਹੈ ਤੇ ਭਗੌੜੇ ਹੋਏ ਆ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਪ੍ਰਧਾਨਗੀ ਨੂੰ ਬਚਾਉਣ ਦੇ ਲਈ, ਤਾਂ ਪ੍ਰਧਾਨ ਬਣ ਜਾਣਗੇ। ਕਮੋਬੇਸ਼ ਨਹੀਂ ਵੀ ਬਣਦੇ ਤਾਂ ਵੀ ਅਕਾਲੀ ਦਲ ਦੇ ਵਿੱਚ ਇਹ ਹੋਵੇਗਾ ਕਿ ਜੱਟ ਸਿੱਖ ਹੀ ਪ੍ਰਧਾਨ ਹੋਵੇਗਾ, ਮੁੱਖ ਮੰਤਰੀ ਜੱਟ ਸਿੱਖ, ਸ਼੍ਰੋਮਣੀ ਅਕਾਲੀ ਦਲ ਦਾ ਪ੍ਰਧਾਨ ਜੱਟ ਸਿੱਖ। ਤੇ ਉਧਰੋਂ ਕਿਹਾ ਜਾਂਦਾ ਕਿ ਬੀਜੇਪੀ ਵੀ ਕੋਸ਼ਿਸ਼ ਕਰ ਰਹੀ ਹੈ ਕਿ ਕਿਸੇ ਜੱਟ ਸਿੱਖ ਚਿਹਰੇ ਨੂੰ ਲਿਆਂਦਾ ਜਾਵੇ ਜਾਂ ਉਭਾਰਿਆ ਜਾਵੇ। ਇਸ ਸਭ ਕਾਸੇ ਦੇ ਵਿੱਚ ਜੇਕਰ ਜੱਟ ਤਿੰਨ ਥਾਂ ਤੇ ਵੰਡੇ ਜਾਣੇ ਨੇ, ਦੋ ਥਾਂ ਤੇ ਸਪਸ਼ਟ ਰੂਪ 'ਚ ਵੰਡੇ ਜਾਣੇ ਨੇ, ਤਾਂ ਕਾਂਗਰਸ ਜਿਹੜੀ ਆ ਉਹ ਚਾਹੁੰਦੀ ਹੈ ਕਿ ਕਿਸੇ ਸਿੱਖ ਦਲਿਤ ਚਿਹਰੇ ਨੂੰ ਲਿਆਂਦਾ ਜਾਵੇ, ਦਲਿਤਾਂ ਦੀ ਯਕਮੁਸ਼ਤ ਜਿਹੜੀ ਹੈ ਇੱਕੋ ਥਾਂ ਦੇ ਉੱਤੇ ਗੋਲਬੰਦੀ ਕੀਤੀ ਜਾਵੇ। ਇਸੇ ਲਈ ਚਰਨਜੀਤ ਸਿੰਘ ਚੰਨੀ ਦਾ ਨਾਂ ਚੱਲ ਰਿਹਾ। ਹੁਣ ਜਾਣਕਾਰ ਦੱਸਦੇ ਆ ਕਿ ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਸੂਬੇ ਦਾ ਪ੍ਰਧਾਨ ਬਣਨ ਲਈ ਪੂਰੀ ਵਾਹ ਲਾ ਰਹੇ ਨੇ, ਹਰ ਹਿੱਲਾ ਵਰਤ ਰਹੇ ਨੇ। ਤੇ ਉਹ ਹਿੱਲਾ ਇਸ ਪ੍ਰਕਾਰ ਵਰਤ ਰਹੇ ਨੇ ਕਿ ਉਹ ਚਾਹੁੰਦੇ ਨੇ ਕਿ ਹਰ ਹਾਲ 'ਚੋਂ ਪ੍ਰਧਾਨ ਬਣ ਜਾਣ ਤੇ ਲੋਬਿੰਗ, ਕੇਂਦਰ ਤੱਕ ਲੋਬਿੰਗ ਜਿਹੜੀ ਆ ਉਹ ਚੰਨੀ ਕਰਦੇ ਹੋਏ ਨਜ਼ਰ ਆ ਰਹੇ ਨੇ। ਚੰਨੀ ਹਰ ਤਰ੍ਹਾਂ ਦੀ ਲੋਬਿੰਗ ਦੇ ਵਿੱਚ, ਯਾਨੀ ਕਿ ਚੰਨੀ ਦੇ ਆਲ ਇੰਡੀਆ ਕਾਂਗਰਸ ਕਮੇਟੀ ਦੇ ਵਿੱਚ ਵੀ ਉਹਨਾਂ ਦੀ ਕਾਫੀ ਪੈਠ ਹੈ। ਸਾਬਕਾ ਮੁੱਖ ਮੰਤਰੀ ਨੇ, ਅਹੁਦਾ, ਗੈਸਚਰ, ਫਿਰ ਜਿਸ ਪ੍ਰਕਾਰ ਉਹਨਾਂ ਨੇ ਜਲੰਧਰ ਵਾਲੀ ਲੋਕ ਸਭਾ ਜਿੱਤੀ, ਉਹ ਸਾਰਾ ਕੁਝ ਉਹਨਾਂ ਦੀ ਲੋਬਿੰਗ ਦੇ ਵਿੱਚ ਕਾਫੀ ਸਹਾਈ ਹੋ ਰਿਹਾ ਹੈ। ਵਿਰੋਧੀ ਧਿਰ ਦੇ ਆਗੂ ਪ੍ਰਤਾਪ ਸਿੰਘ ਬਾਜਵਾ ਵੀ ਸੂਬਾ ਪ੍ਰਧਾਨ ਬਣਨਾ ਚਾਹੁੰਦੇ ਨੇ ਤੇ ਚੋਣਾਂ ਤੋਂ ਪਹਿਲਾਂ ਜ਼ਿਲ੍ਹਾ ਤੇ ਬਲਾਕ ਪੱਧਰ ਤੇ ਆਪਣੀਆਂ ਟੀਮਾਂ ਖੜੀਆਂ ਕਰਕੇ ਟਿਕਟ ਵੰਡ ਤੇ ਆਪਣਾ ਪੂਰਾ ਕੰਟਰੋਲ ਰੱਖਣਾ ਚਾਹੁੰਦੇ ਨੇ। ਸਾਬਕਾ ਪ੍ਰਧਾਨ ਸੰਤੋਖ ਸਿੰਘ ਰੰਧਾਵਾ ਦੇ ਪੁੱਤਰ ਤੇ ਲੋਕ ਸਭਾ ਮੈਂਬਰ ਸੁਖਜਿੰਦਰ ਸਿੰਘ ਰੰਧਾਵਾ ਵੀ ਇਸ ਦੌੜ 'ਚ ਨੇ। ਪ੍ਰਗਟ ਸਿੰਘ ਵੀ ਛੁਪੇ ਰੁਸਤਮ ਵਜੋਂ ਸਾਹਮਣੇ ਆ ਸਕਦੇ ਨੇ। ਜੇ ਪਾਰਟੀ ਹਿੰਦੂ ਕਾਰਡ ਖੇਡਦੀ ਹੈ ਤਾਂ ਪਾਰਟੀ ਕੋਲ ਸਾਬਕਾ ਮੰਤਰੀ ਭਾਰਤ ਭੂਸ਼ਣ ਆਸ਼ੂ ਤੇ ਵਿਜੇਂਦਰ ਸਿੰਗਲਾ ਨੇ। ਮੈਂ ਇਹਦੇ 'ਚ ਇੱਕ ਨਾਂ ਹੋਰ ਜੋੜਦਾ, ਰਾਣਾ ਕੇਪੀ ਸਿੰਘ। ਰਾਣਾ ਕੇਪੀ ਸਿੰਘ ਵੀ ਹੋ ਸਕਦੇ ਨੇ।
ਜੇ ਹਿੰਦੂ। ਹੁਣ ਚੰਨੀ ਵਾਲੀ ਲੌਬਿੰਗ ਦੇ ਵਿੱਚ ਮੈਂ ਤੁਹਾਨੂੰ ਕਿਉਂ ਕਿਹਾ ਕਿ ਉਹ ਕਰ ਸਕਦੇ ਨੇ? ਦੇਖੋ, ਚੰਨੀ ਲੌਬਿੰਗ ਕਰ ਰਹੇ ਨੇ, ਚੰਨੀ ਆਪਣੇ ਸੋਰਸਸ ਦੇ ਰਾਹੀਂ ਲੌਬਿੰਗ ਨੂੰ ਅੱਗੇ ਵਧਾ ਰਹੇ ਨੇ। ਚੰਨੀ ਦੀ ਲੌਬਿੰਗ ਬਾਕੀਆਂ ਦੇ ਮੁਕਾਬਲੇ ਸਟਰੋਂਗ ਕਿਉਂ ਹੈ? ਜੋ ਮੇਰੇ ਕੋਲੇ ਜਾਣਕਾਰੀ ਹੈ, ਇਹ ਜਾਣਕਾਰੀ ਹਾਲੇ ਨਹੀਂ ਮੈਂ ਤੁਹਾਨੂੰ ਦੇ ਸਕਦਾ, ਪਰ ਇੱਕ ਕੋਈ ਵੱਡੇ ਆਗੂ ਨੂੰ ਵੱਡਾ ਆਫਰ ਕੀਤਾ ਗਿਆ ਕਾਂਗਰਸ ਦੇ ਵੱਲੋਂ। ਉਹ ਆਉਂਦੇ ਦਿਨਾਂ 'ਚ ਤੁਹਾਨੂੰ ਦੱਸਾਂਗੇ, ਜਦੋਂ ਇਹ ਲੋਹਾ ਗਰਮ ਹੋ ਗਿਆ ਤਾਂ ਉਸ ਸਮੇਂ। ਕਾਂਗਰਸ ਦੇ ਜਿਹੜੀਆਂ ਕੈਲਕੂਲੇਸ਼ਨਾਂ ਨੇ, ਉਹ ਇਹ ਤਾਂ ਹੁਣ ਜੱਗ ਜ਼ਾਹਰ ਹੋ ਚੁੱਕੀਆਂ ਨੇ। ਚੰਨੀ ਬਤੌਰ ਮੁੱਖ ਮੰਤਰੀ, ਦੇਖੋ, ਇੱਕ ਆਗੂ ਨੂੰ ਬਹੁਤ ਵੱਡਾ ਆਫਰ ਦਿੱਤਾ ਗਿਆ, ਉਸ ਕਰਕੇ ਉਹ ਚੁੱਪ ਕਰ ਜਾਏਗਾ, ਬਾਕੀਆਂ ਨੂੰ ਕੋਈ ਹੋਰ ਸੁਣਸਣਾ ਫੜਾਉਣ ਦੀ ਕੋਸ਼ਿਸ਼ ਕਰੇਗੀ ਕਾਂਗਰਸ ਹਾਈ ਕਮਾਂਡ। ਮੁੱਖ ਮੁਕਾਬਲਾ ਕੁੱਲ ਮਿਲਾ ਕੇ ਦੋ ਬੰਦਿਆਂ 'ਚ ਰਹਿਣਾ, ਬਾਜਵਾ ਚੰਨੀ 'ਚ। ਇਸ ਕਰਕੇ ਚੰਨੀ ਸਟਰੋਂਗ ਪੋਜੀਸ਼ਨ 'ਚ ਇਸ ਕਰਕੇ ਨੇ ਕਿ ਚੰਨੀ ਇੱਕ ਤਾਂ ਸਾਬਕਾ ਮੁੱਖ ਮੰਤਰੀ ਨੇ, ਇੱਕ ਦਲਿਤਾਂ ਦੇ ਅੰਦਰ ਉਹਨਾਂ ਦੀ ਗੋਲਬੰਦੀ ਹੈ, ਦਲਿਤਾਂ ਤੋਂ ਇਲਾਵਾ ਮੱਧ ਵਰਗੀ ਕਿਸਾਨੀ ਦੇ ਵਿੱਚ ਵੀ ਉਹਨਾਂ ਦੀ ਹਰਮਨ ਪਿਆਰਤਾ ਕਿਸੇ ਤੋਂ ਲੁਕੀ ਛੁਪੀ ਨਹੀਂ। ਇਹੀ ਕਾਰਨ ਹੈ ਕਿ ਚੰਨੀ ਨੂੰ ਅੱਗੇ ਵਧਾਇਆ ਜਾਣਾ ਤੇ ਚੰਨੀ ਦੇ ਚਾਂਸ ਕਾਫੀ ਜ਼ਿਆਦਾ ਸਟਰੋਂਗ ਹੋ ਜਾਣੇ ਨੇ ਬਾਕੀਆਂ ਦੇ ਮੁਕਾਬਲੇ। ਬਾਕੀ ਸਿਆਸਤ ਦੇ ਵਿੱਚ ਇੰਨੀ ਤਿਲਕਣਬਾਜ਼ੀ ਹੁੰਦੀ ਹੈ ਕਿ ਪਤਾ ਨਹੀਂ ਲੱਗਦਾ, ਸੱਜੇ ਹੱਥ ਨੂੰ ਖੱਬੇ ਦਾ ਨਹੀਂ ਪਤਾ ਹੁੰਦਾ ਕਿ ਉਹਨੇ ਕੀ ਕਰਨਾ ਹੈ। ਇਸ ਕਰਕੇ ਕੁਝ ਵੀ ਪੱਕੇ ਤੌਰ ਤੇ ਕਹਿਣਾ ਬੜਾ ਔਖਾ ਹੈ, ਪਰ ਇਹ ਗੱਲ ਜ਼ਰੂਰ ਹੈ ਕਿ ਚੰਨੀ ਇਹਨਾਂ ਸਭ ਦੇ ਵਿੱਚ ਕਈ ਗੱਲਾਂ ਕਰਕੇ ਭਾਰੀ ਨੇ। ਇੱਕ, ਜਥੇਬੰਦੀ ਦੇ ਉੱਤੇ ਪਕੜ, ਆਮ ਲੋਕਾਂ ਦੇ ਵਿੱਚ, ਖਾਸ ਕਰਕੇ ਦੋ ਭਾਈਚਾਰਿਆਂ 'ਚ, ਦਲਿਤ ਤੇ ਜੱਟ ਸਿੱਖ ਭਾਈਚਾਰਾ, ਮੱਧ ਵਰਗੀ ਕਿਸਾਨੀ ਹੈ, ਉਹਦੇ ਵਿੱਚ ਚੰਨੀ ਦੀ ਹਰਮਨ ਪਿਆਰਤਾ, ਆਮ ਦੁਕਾਨਦਾਰ ਹੈ ਜਿਹੜਾ, ਮਾਤੜ ਧਮਾਤੜ ਕਹਿੰਦੇ ਆ ਜਿਹਨੂੰ ਆਪਾਂ, ਉਹਦੇ ਵਿੱਚ ਤੇ ਲੋਕਾਂ ਦੇ ਨਾਲ ਵਿਚਰਨ ਦੇ ਵਿੱਚ ਚੰਨੀ ਦਾ ਜਿਹੜਾ ਜਿਸ ਪ੍ਰਕਾਰ ਦਾ ਬਿਹੇਵ ਰਿਹਾ ਹੈ, ਉਹ ਉਸ ਕਰਕੇ ਉਹ ਕਾਫੀ ਮਜ਼ਬੂਤ ਸਥਿਤੀ 'ਚ ਨੇ। ਪ੍ਰਤਾਪ ਸਿੰਘ ਬਾਜਵਾ ਨੂੰ ਦਿੱਕਤ ਇਹ ਆ ਰਹੀ ਹੈ ਕਿ ਮਾਝੇ 'ਚ ਤਾਂ ਉਹਨਾਂ ਦਾ ਕੋਈ ਤੋੜ ਨਹੀਂ, ਇਹ ਗੱਲ ਕਹਿ ਸਕਦੇ ਹਾਂ। ਮਾਲਵੇ ਦੇ ਅੰਦਰ ਉਹਨਾਂ ਦੀ ਪੈਠ ਉਸ ਪ੍ਰਕਾਰ ਨਹੀਂ ਤੇ ਉਹਨਾਂ ਦੀ ਅਪੀਲ ਵੀ ਉਸ ਪ੍ਰਕਾਰ ਨਹੀਂ। ਇਸੇ ਮੁਕਾਬਲੇ ਚੰਨੀ ਦੀ ਅਪੀਲ ਕਿਤੇ ਬਿਹਤਰ ਹੈ ਪ੍ਰਤਾਪ ਸਿੰਘ ਬਾਜਵਾ ਦੇ ਮੁਕਾਬਲੇ। ਪ੍ਰਤਾਪ ਸਿੰਘ ਬਾਜਵਾ ਲਈ ਦੂਜੀ ਵੱਡੀ ਗੱਲ ਇਹ ਹੈ ਕਿ ਦੁਆਬੇ ਦੇ ਵਿੱਚ ਵੀ ਨਹੀਂ, ਕਿਉਂਕਿ ਦੁਆਬੇ ਦੇ ਵਿੱਚ ਜਿਹੜੀ ਗੋਲਬੰਦੀ ਲੀਡਰਾਂ ਦੀ ਹੋਈ ਹੈ, ਜਿਹੜੇ ਲੀਡਰਾਂ ਦੀ ਗੋਲਬੰਦੀ ਆ ਦੁਆਬੇ ਦੇ ਅੰਦਰ, ਉਹ ਬੜੀ ਤਕੜੀ ਹੈ ਤੇ ਮੇਨ ਲੀਡਰ ਨੇ ਰਾਣਾ ਗੁਰਜੀਤ, ਪ੍ਰਗਟ ਸਿੰਘ ਲਾਡੀ ਸ਼ੇਰੋਵਾਲੀਆ, ਤਾਂ ਪ੍ਰਗਟ ਸਿੰਘ ਤੇ ਲਾਡੀ ਸ਼ੇਰੋਵਾਲੀਆ ਤੇ ਚਲੋ ਰਿਸ਼ਤੇਦਾਰ ਵੀ ਨੇ ਆਪਸ 'ਚ, ਸੁਖਵਿੰਦਰ ਕੋਟਲੀ, ਤੇ ਇਹਨਾਂ ਦੇ ਆਲੇ ਦੁਆਲੇ ਘੇਰਾ ਹੋਰ ਵੀ ਬਹੁਤ ਵੱਡਾ। ਇਸ ਕਰਕੇ ਇਹ ਕੋਈ ਸੌਖਾ ਕੰਮ ਨਹੀਂ ਹੈਗਾ ਜਿਹੜਾ ਇਹ ਕੀਤਾ ਜਾ ਰਿਹਾ ਬਾਜਵਾ ਦੇ ਲਈ। ਇਸ ਕਰਕੇ ਬਾਜਵਾ ਦਾਅਵੇਦਾਰ ਬਹੁਤ ਮਜ਼ਬੂਤ ਨੇ, ਪਰ ਉਹਨਾਂ ਦੀ ਦਾਅਵੇਦਾਰੀ ਦੇ ਲਈ ਚੀਜ਼ਾਂ ਉਨੀਆਂ ਮਜ਼ਬੂਤ ਨਜ਼ਰ ਨਹੀਂ ਆਉਂਦੀਆਂ ਕਿ ਉਹ ਦਾਅਵੇਦਾਰੀ ਨੂੰ ਉਨੇ ਠੋਸ ਤਰੀਕੇ ਨਾਲ ਪ੍ਰੈਜ਼ੈਂਟ ਕਰ ਸਕਣ, ਪੇਸ਼ ਕਰ ਸਕਣ। ਬੇਸ਼ੱਕ ਉਹ ਵੱਡੇ ਆਗੂ ਨੇ, ਐਲਓਪੀ ਨੇ, ਪੰਜਾਬ ਦੀ ਵਿਰੋਧੀ ਧਿਰ ਦੇ ਆਗੂ ਨੇ, ਪਰ ਫਿਰ ਵੀ ਦਿੱਕਤਾਂ ਜਿਹੜੀਆਂ ਨੇ ਚੰਨੀ ਦੇ ਮੁਕਾਬਲੇ ਉਹਨਾਂ ਦੇ ਵਿੱਚ ਖੜੀਆਂ ਨੇ। ਬਾਕੀ ਸੁੱਖੀ ਰੰਧਾਵਾ ਨੇ, ਸਿੰਗਲਾ ਨੇ, ਭਾਰਤ ਭੂਸ਼ਣ ਆਸ਼ੂ ਨੇ, ਰਾਣਾ ਕੇਪੀ ਸਿੰਘ ਨੇ, ਤਾਂ ਬਹੁਤ ਸਾਰੇ ਨਾਂ ਨੇ, ਪਰ ਚੰਨੀ ਫਿਲਹਾਲ ਜਿਸ ਪ੍ਰਕਾਰ ਦੀ ਲੋਬਿੰਗ ਸ਼ੁਰੂ ਕਰ ਚੁੱਕੇ ਨੇ, ਉਹ ਲੱਗਦਾ ਇੰਜ ਹੈ ਕਿ ਕਾਫੀ ਜਿਹੜਾ ਉਹ ਅਸਰਅੰਦਾਜ਼ ਕਰ ਸਕਦੀ ਹੈ ਇਸ ਸਭ ਕਾਸੇ।